ਪਾਠ ਦੋ, ਭੋਜਨ ਦੀ ਕਦਰ। ਸਮਰ, ਤੁਸੀਂ ਆਪਣੇ ਖਾਣੇ ਦੇ ਡੱਬੇ ਵਿੱਚ ਖਾਣਾ ਬਚਾ ਕੇ ਕਿਉਂ ਰੱਖਿਆ ਹੈ? ਮੈਡਮ ਜੀ, ਮੈਨੂੰ ਸਬਜ਼ੀ ਸਵਾਦ ਨਹੀਂ ਲੱਗਦੀ। ਸਮਰ, ਤੁਹਾਨੂੰ ਖਾਣੇ ਦੀ ਇੰਜ ਬਰਬਾਦੀ ਨਹੀਂ ਕਰਨੀ ਚਾਹੀਦੀ। ਤੁਹਾਨੂੰ ਪਤਾ ਹੈ ਭੋਜਨ ਪੈਦਾ ਕਰਨ ਅਤੇ ਪਕਾਉਣ ਵਿੱਚ ਕਿੰਨੀ ਮਿਹਨਤ ਲੱਗਦੀ ਹੈ। ਮੈਡਮ ਜੀ, ਮੈਂ ਤਾਂ ਇਸ ਗੱਲ ਬਾਰੇ ਕਦੇ ਸੋਚਿਆ ਹੀ ਨਹੀਂ। ਬੇਟਾ, ਤੁਹਾਨੂੰ ਇਸ ਬਾਰੇ ਸੋਚਣਾ ਚਾਹੀਦਾ ਹੈ ਤੇ ਭੋਜਨ ਦੀ ਕਦਰ ਕਰਨੀ ਚਾਹੀਦੀ ਹੈ। ਆਓ ਇਹ ਗੱਲ ਸਮਝਣ ਲਈ ਇੱਕ ਕਹਾਣੀ ਪੜ੍ਹਦੇ ਹਾਂ, ਭੋਜਨ ਦੀ ਕਦਰ।
ਸੋਨੂ ਇੱਕ ਬਹੁਤ ਹੁਸ਼ਿਆਰ ਮੁੰਡਾ ਸੀ। ਪੜ੍ਹਾਈ ਵਿੱਚ ਅੱਵਲ, ਖੇਡਾਂ ਵਿੱਚ ਅੱਵਲ ਅਤੇ ਸਕੂਲ ਦੇ ਹੋਰ ਕਈ ਮੁਕਾਬਲਿਆਂ ਵਿੱਚ ਉਹ ਜੇਤੂ ਹੀ ਰਹਿੰਦਾ। ਉਹ ਆਪਣੇ ਅਧਿਆਪਕਾਂ ਅਤੇ ਆਪਣੇ ਮਿੱਤਰਾਂ ਦਾ ਵੀ ਬਹੁਤ ਚਹੇਤਾ ਸੀ, ਪਰ ਉਸ ਵਿੱਚ ਘਾਟ ਸੀ। ਉਹ ਖਾਣ ਪੀਣ ਦੇ ਮਾਮਲੇ ਵਿੱਚ ਬਹੁਤ ਲਾਪਰਵਾਹੀ ਵਰਤਦਾ ਸੀ। ਕੁਝ ਚੀਜ਼ਾਂ ਨੂੰ ਉਹ ਬਹੁਤ ਪਸੰਦ ਕਰਦਾ ਸੀ ਤੇ ਕੁਝ ਚੀਜ਼ਾਂ ਨੂੰ ਨਾਪਸੰਦ। ਉਸ ਨੂੰ ਜਿਹੜੀ ਚੀਜ਼ ਖਾਣ ਲਈ ਪਸੰਦ ਹੁੰਦੀ ਸੀ, ਉਸ ਦੀ ਉਹ ਲੋੜ ਤੋਂ ਵੱਧ ਮਾਤਰਾ ਵੀ ਖਾ ਲੈਂਦਾ ਸੀ ਅਤੇ ਆਪਣੇ ਦੁਪਹਿਰ ਦੇ ਖਾਣੇ ਦੇ ਡੱਬੇ ਵਿੱਚ ਵੀ ਭਰ ਲੈਂਦਾ। ਜਿਹੜੀ ਚੀਜ਼ ਉਸ ਨੂੰ ਪਸੰਦ ਨਾ ਹੁੰਦੀ, ਉਸ ਦੀ ਭਰੀ ਭਰਾਈ ਪਲੇਟ ਵਿੱਚੋਂ ਛੱਡ ਦਿੰਦਾ। ਉਸ ਦੀ ਮਾਂ ਉਸ ਦੀਆਂ ਖਾਣੇ ਨੂੰ ਇਸ ਤਰ੍ਹਾਂ ਬਰਬਾਦ ਕਰਨ ਦੀ ਆਦਤ ਤੋਂ ਬਹੁਤ ਪਰੇਸ਼ਾਨ ਸੀ। ਮਾਂ ਨੇ ਸੋਨੂ ਨੂੰ ਬਹੁਤ ਵਾਰ ਸਮਝਾਇਆ ਕਿ ਸਾਨੂੰ ਖਾਣ ਵਾਲੀ ਹਰ ਚੀਜ਼ ਦਾ ਸਤਿਕਾਰ ਕਰਨਾ ਚਾਹੀਦਾ ਹੈ, ਕਿਉਂਕਿ ਦੁਨੀਆ ਵਿੱਚ ਬਹੁਤ ਗਿਣਤੀ ਲੋਕ ਅਜਿਹੇ ਵੀ ਹਨ ਜਿਨ੍ਹਾਂ ਨੂੰ ਇੱਕ ਵਕਤ ਦਾ ਖਾਣਾ ਵੀ ਨਸੀਬ ਨਹੀਂ ਹੁੰਦਾ। ਸਾਨੂੰ ਪਰਮਾਤਮਾ ਦਾ ਧੰਨਵਾਦ ਕਰਨਾ ਚਾਹੀਦਾ ਹੈ ਕਿ ਉਸਨੇ ਸਾਨੂੰ ਇੰਨਾ ਸਮਰੱਥ ਬਣਾਇਆ ਹੈ ਕਿ ਅਸੀਂ ਤਰ੍ਹਾਂ ਤਰ੍ਹਾਂ ਦਾ ਭੋਜਨ ਖਾ ਸਕਦੇ ਹਾਂ। ਤੈਨੂੰ ਖਾਣਾ ਵਿਅਰਥ ਨਹੀਂ ਸੁੱਟਣਾ ਚਾਹੀਦਾ। ਪਰ ਸੋਨੂ ਦੇ ਲੱਖ ਸਮਝਾਉਣ ਦੇ ਬਾਅਦ ਵੀ ਕੋਈ ਅਸਰ ਨਾ ਹੋਇਆ। ਉਸ ਦੀ ਮਾਂ ਦੀ ਦਿਲੀ ਇੱਛਾ ਸੀ ਕਿ ਛੇਤੀ ਤੋਂ ਛੇਤੀ ਸੋਨੂ ਨੂੰ ਖਾਣ ਦੀਆਂ ਵਸਤੂਆਂ ਦਾ ਸਤਿਕਾਰ ਕਰਨਾ ਆ ਜਾਣਾ ਚਾਹੀਦਾ ਹੈ। ਉਸ ਦੀ ਮਾਂ ਨੇ ਪਰਮਾਤਮਾ ਅੱਗੇ ਦੁਆ ਕੀਤੀ ਕਿ ਉਸ ਦੇ ਪੁੱਤਰ ਨੂੰ ਸੁਮੱਤ ਆਵੇ। ਕੁਝ ਦਿਨਾਂ ਬਾਅਦ ਹੀ ਸਕੂਲ ਵਿੱਚ ਵਰਲਡ ਫੂਡ ਡੇ ਮਨਾਉਣ ਦਾ ਐਲਾਨ ਹੋਇਆ, ਜਿਸ ਵਿੱਚ ਮੌਖਿਕ ਅਤੇ ਲਿਖਤੀ ਮੁਕਾਬਲੇ ਹੋਏ, ਜਿਨ੍ਹਾਂ ਵਿੱਚ ਸੋਨੂ ਨੇ ਭਾਗ ਵੀ ਲਿਆ। ਵਿਟਾਮਿਨ ਦੀ ਜਾਣਕਾਰੀ ਦੇ ਗਿਆਨ ਮੁਕਾਬਲੇ ਵਿੱਚ ਸੋਨੂ ਪਹਿਲੇ ਨੰਬਰ ਤੇ ਆਇਆ। ਦੂਜੇ ਦਿਨ ਸਕੂਲ ਦੇ ਸਾਰੇ ਵਿਦਿਆਰਥੀਆਂ ਨੂੰ ਖਾਣ ਵਾਲੀਆਂ ਚੀਜ਼ਾਂ ਤੇ ਬਣੀਆਂ ਛੋਟੀਆਂ-ਛੋਟੀਆਂ ਕਈ ਵੀਡੀਓ ਦਿਖਾਈਆਂ ਗਈਆਂ। ਉਹਨਾਂ ਵਿੱਚੋਂ ਪਹਿਲੀ ਵੀਡੀਓ ਇਹ ਸੀ ਕਿ ਕੋਈ ਵੀ ਖਾਣ ਵਾਲੀ ਵਸਤੂ ਜਦ ਤੁਹਾਡੀ ਪਲੇਟ ਵਿੱਚ ਪਹੁੰਚਦੀ ਹੈ ਤਾਂ ਉਸ ਤੋਂ ਪਹਿਲਾਂ ਉਸ ਵਿੱਚ ਕਿੰਨੇ ਲੋਕਾਂ ਦੀ ਮਿਹਨਤ ਜੁੜੀ ਹੁੰਦੀ ਹੈ। ਜਿਸ ਤਰ੍ਹਾਂ ਇੱਕ ਬਰਗਰ ਦੀ ਕਹਾਣੀ ਸੀ। ਬਰਗਰ ਤਿਆਰ ਕਰਨ ਲਈ ਪਹਿਲਾਂ ਕਿਸਾਨ ਕਿੰਨੀ ਮਿਹਨਤ ਨਾਲ ਕਣਕ ਉਗਾਉਂਦਾ ਹੈ। ਕਣਕ ਨੂੰ ਬੀਜਣ ਤੋਂ ਲੈ ਕੇ ਮੰਡੀ ਤੱਕ ਲੈ ਜਾਣ ਦੀ ਵਿਧੀ ਕਿੰਨੀ ਔਖੀ ਹੈ। ਫਿਰ ਕਣਕ ਦਾ ਚੱਕੀ ਤੇ ਪੀਸਿਆ ਜਾਣਾ ਤੇ ਉਸ ਵਿੱਚ ਮੈਦੇ ਨੂੰ ਵੱਖ ਕਰਨਾ, ਫਿਰ ਮੈਦਾ ਬੇਕਰੀ ਤੇ ਜਾਂਦਾ ਹੈ। ਬੇਕਮੈਨ ਕਿੰਨੀ ਮਿਹਨਤ ਨਾਲ ਉਹ ਆਟਾ ਤਿਆਰ ਕਰਦਾ ਹੈ ਜਿਸ ਨਾਲ ਬਰਗਰ ਬਣੇਗਾ। ਉਸ ਆਟੇ ਵਿੱਚ ਪੈਣ ਵਾਲੇ ਬੇਕਿੰਗ ਪਾਊਡਰ ਨੂੰ ਬਣਾਉਣ ਦੀ ਔਖੀ ਵਿਧੀ ਤੇ ਫਿਰ ਭੱਠੀ ਵਿੱਚ ਰੱਖ ਕੇ ਉਸ ਆਦਮੀ ਦੁਆਰਾ ਬਰਗਰ ਦਾ ਬਣਾਉਣਾ ਤੇ ਪੈਕੇਟ ਵਿੱਚ ਬੰਦ ਕਰਕੇ ਬਰਗਰ ਤਿਆਰ ਕਰਨ ਵਾਲੇ ਕੋਲ ਜਾਣਾ। ਫਿਰ ਆਲੂਆਂ ਦੀ ਬਿਜਾਈ ਤੋਂ ਲੈ ਕੇ ਮੰਡੀ ਪੁੱਜਣ ਤੱਕ ਦਾ ਤਰੀਕਾ ਵਿਖਾਇਆ ਗਿਆ ਤੇ ਆਲੂ ਦੀ ਟਿੱਕੀ ਬਣਾਉਣ ਲਈ ਉਸ ਵਿੱਚ ਪੈਣ ਵਾਲੇ ਮਸਾਲਿਆਂ ਨੂੰ ਬਣਾਉਣ ਦੀ ਵਿਧੀ ਵੀ ਵੀਡੀਓ ਤੇ ਵਿਖਾਈ ਗਈ, ਜਿਸ ਨੂੰ ਵੇਖ-ਵੇਖ ਕੇ ਵਿਦਿਆਰਥੀ ਹੈਰਾਨ ਹੋ ਰਹੇ ਸਨ।
ਵੀਡੀਓ ਵਿੱਚ ਅੰਤ ਵਿੱਚ ਕਿਹਾ ਗਿਆ ਕਿ ਅਗਲੀ ਵਾਰ ਜਦ ਤੁਹਾਡੀ ਪਲੇਟ ਵਿੱਚ ਕੁਝ ਖਾਣ ਲਈ ਪਿਆ ਹੋਵੇ ਤੇ ਉਸ ਨੂੰ ਨਾ ਪਸੰਦ ਕਰਕੇ ਧੱਕਣ ਨਾਲੋਂ ਪਹਿਲਾਂ ਇੰਨਾ ਜ਼ਰੂਰ ਸੋਚ ਲੈਣਾ ਕਿ ਤੁਸੀਂ ਇਹਨਾਂ ਲੋਕਾਂ ਦੀ ਮਿਹਨਤ ਦਾ ਨਿਰਾਦਰ ਕਰ ਰਹੇ ਹੋ। ਇੱਕ ਹੋਰ ਵੀਡੀਓ ਵਿੱਚ ਖਾਣਾ ਓਨਾ ਹੀ ਪਲੇਟ ਵਿੱਚ ਲੈਣ ਦੀ ਪ੍ਰੇਰਣਾ ਦਿੱਤੀ ਗਈ ਸੀ ਜਿੰਨਾ ਲੋੜ ਹੋਵੇ। ਉਸ ਵੀਡੀਓ ਵਿੱਚ ਵਿਖਾਇਆ ਗਿਆ ਸੀ ਕਿ ਕਿਸ ਤਰ੍ਹਾਂ ਦੁਨੀਆ ਵਿੱਚ ਕਈ ਥਾਵਾਂ ਤੇ ਕਰੋੜਾਂ ਲੋਕ ਭੁੱਖੇ ਢਿੱਡ ਸੌਂਦੇ ਹਨ ਅਤੇ ਖਾਣੇ ਦੇ ਇੱਕ-ਇੱਕ ਦਾਣੇ ਲਈ ਮੁਹਤਾਜ ਹਨ। ਉਸ ਵਿੱਚ ਕੁਝ ਗਰੀਬ ਬੱਚਿਆਂ ਨੂੰ ਪੱਤਲਾਂ ਚੋਂ ਭੋਜਨ ਚੱਟਦੇ ਵਿਖਾਇਆ ਗਿਆ ਸੀ ਤੇ ਕੁਝ ਕੂੜੇ ਦੇ ਢੇਰ ਚੋਂ ਬਚਿਆ ਖੁਚਿਆ ਚੁਣ ਕੇ ਆਪਣੀ ਭੁੱਖ ਸ਼ਾਂਤ ਕਰ ਰਹੇ ਸਨ। ਵੀਡੀਓ ਵੇਖ ਰਹੇ ਸਾਰੇ ਬੱਚਿਆਂ ਦੀਆਂ ਅੱਖਾਂ ਵਿੱਚ ਇਹ ਵੇਖ ਕੇ ਜ਼ਾਰੋ-ਜ਼ਾਰ ਹੰਝੂ ਵਗਣ ਲੱਗੇ। ਸਕੂਲ ਦੇ ਪ੍ਰਿੰਸੀਪਲ ਨੇ ਅੰਤ ਵਿੱਚ ਬੱਚਿਆਂ ਨੂੰ ਕਿਹਾ ਕਿ ਇਹ ਵੀਡੀਓ ਫਿਲਮਾਈਆਂ ਨਹੀਂ ਗਈਆਂ, ਇਹ ਹਕੀਕਤ ਬਿਆਨ ਕਰਦੀਆਂ ਹਨ। ਇਸ ਲਈ ਅੱਜ ਤੋਂ ਤੁਸੀਂ ਸਾਰੇ ਪ੍ਰਣ ਕਰੋ ਕਿ ਕਦੇ ਖਾਣ ਵਾਲੀਆਂ ਚੀਜ਼ਾਂ ਦਾ ਨਿਰਾਦਰ ਨਹੀਂ ਕਰੋਗੇ ਅਤੇ ਨਾ ਹੀ ਖਾਣੇ ਨੂੰ ਅਜਾਈਂ ਗਵਾਓਗੇ। ਜੇ ਤੁਹਾਡੇ ਕੋਲ ਖਾਣ ਲਈ ਕੁਝ ਵੱਧ ਹੈ ਤਾਂ ਤੁਸੀਂ ਲੋੜਵੰਦ ਨੂੰ ਦਿਓਗੇ। ਉਸ ਤੋਂ ਬਾਅਦ ਸੋਨੂ ਨੂੰ ਅਹਿਸਾਸ ਹੋ ਗਿਆ ਅਤੇ ਉਸਨੇ ਕਦੇ ਪਲੇਟ ਵਿੱਚ ਖਾਣਾ ਨਹੀਂ ਛੱਡਿਆ ਤੇ ਨਾ ਹੀ ਲੋੜ ਤੋਂ ਵੱਧ ਖਾਣਾ ਆਪਣੀ ਪਲੇਟ ਵਿੱਚ ਰੱਖਿਆ। ਖਾਣ ਤੋਂ ਪਹਿਲਾਂ ਤੇ ਬਾਅਦ ਉਹ ਪ੍ਰਮਾਤਮਾ ਦਾ ਸ਼ੁਕਰਾਨਾ ਕਰਨਾ ਕਦੇ ਵੀ ਨਹੀਂ ਭੁੱਲਿਆ।